ਉੱਤੇ ਸਾਨੂੰ ਇਸ ਤਰ੍ਹਾਂ ਕੁੱਟਿਆ ਤੇ ਲੁੱਟਿਆ, ਟਰਾਲੀਆਂ ਕੀ, ਸਮਾਨ ਕੀ, ਖੰਡ ਪੱਤੀ ਕੀ, ਟੋਟਲ ਸਾਰਾ ਸਮਾਨ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਜਿਹੜੇ
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ! ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ! ਪੰਜਾਬ 'ਚ ਫੈਕਟਰੀਆਂ ਲਾਉਣੀਆਂ ਬੰਦ ਕਰੋ! ਪੰਜਾਬ 'ਚ ਫੈਕਟਰੀਆਂ ਲਾਉਣੀਆਂ ਬੰਦ ਕਰੋ! ਜਿੰਦਾਬਾਦ! ਪੁਲਿਸ ਜ਼ਬਰ ਨਹੀਂ ਝੱਲਾਂਗੇ! ਪੁਲਿਸ ਜ਼ਬਰ ਨਹੀਂ ਝੱਲਾਂਗੇ! ਲੋਕ ਏਕਤਾ ਜਿੰਦਾਬਾਦ! ਪੁਲਿਸ ਸਿਆਸੀ ਪੁਲਿਸ ਸਿਆਸੀ ਗੁੰਡਾਗਰਦੀ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜ਼ਮੀਨਾਂ ਖੋਹਣੀਆਂ ਬੰਦ ਕਰੋ! ਪੰਜਾਬ
ਸਾਥੀਆਂ ਦੇ ਕੋਲ ਆ ਮੇਰੇ ਵੀਰੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਐਸਕੇਐਮ ਨੇ ਇਹ ਤਹੱਈਆ ਕੀਤਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਿਆ ਕੀਤਾ ਜਾਵੇ। ਇੱਕ ਮੰਚ ਤੇ ਇਕੱਠਿਆ ਕਰਕੇ ਫਿਰ ਪੰਜਾਬ ਸਰਕਾਰ ਅਤੇ ਕੇਂਦਰ ਚੁੱਕ ਕੇ ਆਪਣੇ ਕਹਿਣ ਵਿੱਚ ਜਾ ਰੱਖਿਆ। ਤੇ ਕਾਰਨ ਕੀ ਆ ਉਹਦਾ? ਇੱਕੋ ਇੱਕ ਕਾਰਨ ਆ ਜਿਹੜਾ ਅਸੀਂ ਇਕੱਠੇ ਹੋ ਕੇ ਲੜਾਈ ਨਾ ਲੜ ਸਕੇ। ਮੈਂ ਕਿਹਾ ਸੀ ਇੱਕ ਦਿਨ ਆਪਣੇ ਉਹਨਾਂ ਸਾਥੀਆਂ ਨੂੰ, ਮੈਂ ਕਿਹਾ, ਹੁਣ ਦੱਸੋ ਕੀ ਹੋਇਆ? ਤੁਸੀਂ ਕਹਿ ਰਹੇ ਸੀ ਮੈਂ ਗੁਰੇਜ਼ ਨਹੀਂ ਕਰੂੰਗਾ ਇਸ ਗੱਲ ਕਰਨ ਤੋਂ।
ਗੱਠਜੋੜ ਮੁਰਦਾਬਾਦ! ਪੁਲਿਸ ਜ਼ਬਰ ਨਹੀਂ ਝੱਲਾਂਗੇ! ਪੁਲਿਸ ਜ਼ਬਰ ਨਹੀਂ ਝੱਲਾਂਗੇ!
ਤੇ ਦੇਸ਼ ਦੇ ਤਾਕਤਵਰ ਪ੍ਰਧਾਨ ਮੰਤਰੀ ਨੂੰ ਆਪਾਂ ਨੱਥ ਮਾਰਨੀ ਹੀ ਜਾ ਕੇ ਉਸੇ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸਿਰਜਣਾ ਪੈਣਾ ਮੇਰੇ ਸਾਥੀਓ।
ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ! ਨਿਰਭੈ ਸਿੰਘ ਤੇ ਹਮਲਾ ਕਰ ਰਹੇ ਗੁੰਡਿਆਂ ਨੂੰ ਗ੍ਰਿਫ-
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸਰਕਾਰਾਂ ਦੀ ਗੁੰਡਾਗਰਦੀ ਨਹੀਂ ਚਲੇਗੀ। ਸਿੰਘ ਤੇ ਹਮਲਾ ਕਰਨ ਵਾਲੇ ਗੁੰਡਿਆਂ ਨੂੰ ਗ੍ਰਿਫਤਾਰ ਕਰਾ ਕੇ ਰਹਾਂਗੇ।
ਤਾਂ ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ? ਅੱਜ ਕਿਸ ਤਰ੍ਹਾਂ ਤੁਸੀਂ ਧਰਨਾ ਲਾਇਆ ਹੋਇਆ ਹੈ? ਡੀਸੀ ਦਫ਼ਤਰ ਜਾ ਕੇ ਕੀ ਮੰਗ ਪੱਤਰ ਦੇਣਾ?
ਮੈਂ ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ ਸੰਗਰੂਰ ਗੰਡੂਆ। ਇਸ ਕਰਕੇ ਜਿਹੜਾ ਅੱਜ ਦਾ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਸੰਗਰੂਰ ਦੇ ਵਿੱਚ ਬਹੁਤ ਵੱਡਾ ਗਿਣਤੀ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਇਹ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਜੋ ਵੀ ਕਿਸਾਨੀ ਮੰਗਾਂ ਤੇ ਸੰਯੁਕਤ ਮੋਰਚਾ ਲੜਦਾ ਹੈ ਤੇ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਰਲ ਕੇ ਵੱਡਾ ਜ਼ਬਰ ਕੀਤਾ ਹੈ, ਚਾਹੇ ਉਹ ਸੰਭੂ ਬਾਰਡਰ ਤੇ ਹੋਵੇ, ਚਾਹੇ ਖਨੌਰੀ ਬਾਰਡਰ ਤੇ ਹੋਵੇ, ਚਾਹੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਤੇ ਹੋਵੇ, ਚੰਡੀਗੜ੍ਹ ਦਾ ਜਾਣ ਦਾ ਮਸਲਾ ਹੋਵੇ, ਭਗਵੰਤ ਮਾਨ ਦੀ ਸਰਕਾਰ ਨਾਲ ਖੇਤੀ ਨੀਤੀ ਦਾ ਮਸਲਾ ਹੋਵੇ, ਜਿਹੜਾ ਕਹਿੰਦੀ ਮੈਂ ਖੇਤੀ ਨੀਤੀ ਬਣਾਉਂਗਾ, ਇਹ ਮੰਗਾਂ ਦੇ ਸਵਾਲ ਤੇ ਜਥੇਬੰਦੀਆਂ ਇਸ ਗੱਲ ਤੇ ਲੜਦੀਆਂ ਤੀਆਂ। ਜਿਹੜੀ ਬੀਜੇਪੀ ਦੀ ਸਰਕਾਰ ਤੇ ਆਪ ਦੀ ਸਰਕਾਰ, ਜਿਹੜੇ ਕਹਿੰਦੇ ਵੀ ਇੱਕ ਵੱਖ-ਵੱਖ ਰੰਗ ਦੀਆਂ ਸਰਕਾਰਾਂ ਨੇ, ਅੱਜ ਉਹ ਆਰਐਸਐਸ ਦੀ ਝੋਲੀ 'ਚ ਪਈਆਂ ਹੋਈਆਂ ਸਰਕਾਰਾਂ ਨੇ, ਬੀਜੇਪੀ ਦੇ ਵਿੱਚ ਵੜੀ ਹੋਈ ਆਪ ਦੀ ਸਰਕਾਰ। ਇਸ ਕਰਕੇ ਕਿਸਾਨਾਂ ਤੇ ਵੱਡਾ ਜ਼ਬਰ ਕੀਤਾ ਹੈ। ਉਹ ਚਾਹੇ ਜਿਉਣ ਦੇ ਵਿੱਚ ਹੋਵੇ ਜ਼ਮੀਨੀ ਲੜਾਈ, ਚਾਹੇ ਬਠੋਈ ਦੇ ਵਿੱਚ ਹੋਵੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਚਾਹੇ ਲੁਧਿਆਣੇ ਦੇ ਵਿੱਚ ਚਾਲੀ ਪੰਤਾਲੀ ਪੰਜਾਹ ਪਿੰਡਾਂ ਨੂੰ ਉਜਾੜਨ ਦਾ ਮਸਲਾ ਹੋਵੇ, ਇਹ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਰਲ ਕੇ ਵੱਡੇ ਪੱਧਰ ਤੇ ਜ਼ਬਰ ਤੇ ਆਈਆਂ ਹੋਈਆਂ ਨੇ। ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਆਹ ਵੱਡਾ ਇਕੱਠ ਠਾਠਾਂ ਮਾਰਦਾ, ਇਹ ਮੂੰਹ ਤੋੜਵਾਂ ਜਵਾਬ ਦੇਊਗਾ ਕੇਂਦਰ ਦੀ ਸਰਕਾਰ ਉੱਤੇ ਪੰਜਾਬ ਦੀ ਸਰਕਾਰ ਨੂੰ ਵੀ ਤੁਸੀਂ ਲਾਠੀਆਂ ਚਲਾ ਲਓ, ਗੋਲੀਆਂ ਚਲਾ ਲਓ, ਜ਼ਮੀਨਾਂ ਤੇ ਹਮਲਾ ਨਹੀਂ ਹੋਣ ਦਿੰਦੇ। ਇਸ ਕਰਕੇ ਜੇ ਜੋਰਾ ਜਰਬੀ ਨਾਲ ਤੁਸੀਂ ਐ ਜ਼ਮੀਨਾਂ ਖੋਹਣ ਦਾ ਹਮਲਾ ਲੈ ਕੇ ਆਓਗੇ, ਲੋਕ ਮਾਨਸਿਕ ਤੌਰ ਤੇ ਤਿਆਰ ਨੇ, ਆਉਣ ਨੂੰ ਤਿਆਰ ਨੇ। ਤੁਸੀਂ ਲੋਕਾਂ ਨੂੰ ਲਾਈਨਾਂ 'ਚ ਖੜਾ ਕੇ ਗੋਲੀਆਂ ਨਾਲ ਭੁੰਨ ਦੋ ਚਾਹੇ, ਅਸੀਂ ਜਿਉਂਦ ਜ਼ਮੀਨ ਦੇ ਵਿੱਚ ਪੈਰ ਨਹੀਂ ਧਰਨ ਦੇਗੇ। ਅਸੀਂ ਮੁਰੱਬੇਬੰਦੀ ਨਹੀਂ ਜ਼ਬਰ ਨਾਲ ਹੋਣ ਦਿੰਦੇ। ਅਸੀਂ ਬਠੋਈ ਦੇ ਵਿੱਚ, ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੇ ਨਾਂ ਰਜਿਸਟਰੀਆਂ ਹੋਈਆਂ ਹੋਈਆਂ ਨੇ, ਕਿਸਾਨਾਂ ਨੇ ਜਗ੍ਹਾ ਮਕਾਨ ਪਾ ਰੱਖੇ ਨੇ, ਕਿਸਾਨਾਂ ਦੇ ਨਾਂ ਮੋਟਰਾਂ ਨੇ, ਤੇ ਆ ਕੇ ਭਗਵੰਤ ਮਾਨ ਦੀ ਸਰਕਾਰ ਉੱਥੇ ਕਬਜ਼ਾ ਲੈਣ ਆ ਗਈ ਸੀ। ਉੱਥੇ ਲੜਾਈ ਲੜੀ ਅਸੀਂ, ਠੀਕ ਹੈ, ਹਾਈ ਕੋਰਟ ਵੱਲੋਂ ਸਟੇ ਹੋ ਗਈ ਚਾਹੇ ਉਹ ਉਹ ਲੜਾਈ ਜਿਉਂ ਤੇ ਤਿਉਂ ਖੜੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅੱਜ ਇੱਥੇ ਸੰਯੁਕਤ ਮੋਰਚਾ ਐਲਾਨ ਕਰੂਗਾ ਵੀ ਇੱਕ ਮੁੱਠ ਹੋ ਕੇ ਇਹ ਜ਼ਬਰ ਕੇਂਦਰ ਦੀ ਸਰਕਾਰ ਦਾ ਮੋੜੀਏ। ਪਹਿਲਾਂ ਵੀ ਮੋੜਿਆ, ਹੁਣ ਵੀ ਲੋੜਾਂਗੇ, ਹੁਣ ਵੀ ਇਕੱਠੇ ਹੋਵਾਂਗੇ। ਇਸ ਕਰਕੇ ਸਾਡੀ ਅੱਜ ਦੀ ਲੜਾਈ, ਅੱਜ ਮੁਜ਼ਾਹਰਾ ਕੱਢਾਂਗੇ ਸ਼ਹਿਰ ਦੇ ਵਿੱਚ, ਦੱਸਾਂਗੇ ਸ਼ਹਿਰ ਦੇ ਲੋਕਾਂ ਨੂੰ ਵੀ ਕੇਂਦਰ ਦੀ ਸਰਕਾਰ ਆ ਵੱਡੇ ਸ਼ਹਿਰਾਂ ਦਾ ਉਜਾੜਾ ਕਰਨ ਆ ਰਹੀ ਹੈ ਤੇ ਕਿਸਾਨਾਂ ਦਾ ਉਜਾੜਾ ਕਰਨ ਆ ਰਹੀ ਹੈ, ਮਜ਼ਦੂਰਾਂ ਦਾ ਉਜਾੜਾ ਕਰਨ ਆ ਰਹੀ ਹੈ। ਇਸ ਕਰਕੇ ਭਰਾਵੋ ਇਕੱਠੇ ਹੋ। ਇੰਨੀਆਂ ਗੱਲਾਂ ਕਰਦਾ, ਧੰਨਵਾਦ।
ਅਗਲਾ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ ਜੀ?
ਹੈ ਜੀ ਝਾਲੀ ਕੂਗਾ। ਅੱਜ ਦਾ ਪ੍ਰੋਗਰਾਮ ਸਾਡਾ ਇੱਥੇ ਸਟੇਜ ਤੇ ਬਲੋਕ ਬੋਲ ਕੇ ਸਾਰੇ ਬੁਲਾਰੇ ਤਿੰਨ ਚਾਰ ਜਗ੍ਹਾ ਤੇ ਰੱਖਿਆ ਹੋਇਆ ਸੂਬੇ ਦੇ ਵਿੱਚ। ਇਸ ਕਰਕੇ ਅਗਲਾ ਐਲਾਨ ਜਿਹੜਾ ਹੋਊਗਾ ਐਸਕੇਐਮ ਵੱਲੋਂ ਜੋ ਵੀ ਆਊਗਾ, ਉਹ ਵੱਡੇ ਜੋਰਾਂ ਸ਼ੋਰਾਂ ਨਾਲ ਹੋਣਗੇ। ਏਕਤਾ ਵੱਲ ਸਾਰੀ ਜਥੇਬੰਦੀਆਂ ਵਧ ਰਹੀਆਂ ਨੇ, ਤਾਂ ਅਸੀਂ ਜਿੱਤ ਕੇ ਨਿਕਲਾਂਗੇ। ਧੰਨਵਾਦ।
ਬਾਈ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ? ਅੱਜ ਕਿਸ ਤਰ੍ਹਾਂ ਤੁਸੀਂ ਇਹਦੇ ਮੋਰਚਾ ਲਾਇਆ?
ਮੈਂ ਕਿਸਾਨ ਆਗੂ ਰੂਪ ਸਿੰਘ ਮਾਨਸਾ, ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਪੰਜਾਬ।
ਅੱਜ ਅਸੀਂ ਜੇ ਮਾਲਵੇ ਦੇ ਵਿੱਚ ਦੋ ਵੱਡੀਆਂ ਰੈਲੀਆਂ ਕਰ ਰਹੇ ਹਾਂ ਜਬਰ ਵਿਰੋਧੀ। ਕਿਤੇ ਵੀ ਜ਼ਬਰ ਹੁੰਦਾ, ਅਸੀਂ ਜ਼ਬਰ ਦਾ ਵਿਰੋਧ ਕਰ ਰਹੇ ਹਾਂ, ਚਾਹੇ ਉਹ ਜਿਉਂਦਾਂ ਦੀ ਜ਼ਮੀਨ ਹੋਵੇ, ਚਾਹੇ ਇੱਥੇ ਇੱਕ ਮਾਸਟਰ ਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਜਾਣ, ਜਾਂ ਕਿਤੇ ਵੀ ਮਜ਼ਦੂਰਾਂ ਤੇ ਲਾਠੀ ਚਾਰਜ ਕੀਤਾ ਹੋਵੇ, ਉਹ ਜ਼ਬਰ ਵਿਰੋਧੀ ਅਸੀਂ ਅੱਜ ਦੋ ਰੈਲੀਆਂ ਵੱਡੀਆਂ ਕਰ ਰਹੇ ਹਾਂਗੇ। ਤੇ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਜਗਰਾਉਂ ਦੇ ਵਿੱਚ ਵੱਡੀ ਰੈਲੀ ਕਰਾਂਗੇ, ਉਹ ਦੋ ਤਰੀਕ ਦੀ ਹੈਗੀ। ਇਹ ਸਾਡੀ ਲੜਾਈ ਜਾਰੀ ਰਹੂਗੀ, ਬਿਲਕੁਲ ਨਹੀਂ ਕਿਤੇ ਧੱਕੇ ਨਾਲ ਜ਼ਮੀਨ ਰੁਕਣ ਦੇਵਾਂਗੇ, ਬਿਲਕੁਲ ਨਹੀਂ ਹੋਰ ਧੱਕਾ ਸਰਕਾਰ ਨੂੰ ਕਰਨ ਦੇਵਾਂਗੇ। ਸਰਕਾਰ ਨੇ ਪਹਿਲਾਂ ਜੇ ਕਹੀਏ ਜਿਹੜਾ ਖਨੌਰੀ ਮੋਰਚਾ ਚੱਲਦਾ ਸੀਗਾ, ਸੰਘੂ ਬਾਰਡਰ ਤੇ ਚੱਲਦਾ ਸੀਗਾ, ਲੀਡਰਾਂ ਨੂੰ ਗੱਲਬਾਤ ਵਾਸਤੇ ਸੱਦ ਲਿਆ ਤੇ ਉਹਨਾਂ ਨੂੰ ਆਇਆਂ ਨੂੰ ਗ੍ਰਿਫਤਾਰ ਕਰ ਲਿਆ। ਇਹ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਵੀ ਕਿਸੇ ਲੀਡਰਾਂ ਨੂੰ, ਮੈਂ ਕਹਿੰਦਾ ਖਾੜਕੂ ਵੀ ਲੜਾਈ ਲੜਦੇ ਉਹਨੂੰ ਦੋ ਦੇਸ਼ਾਂ ਦੀ ਜੰਗ ਲੱਗੀ ਹੋਵੇ, ਕੋਈ ਲੀਡਰ ਗੱਲਬਾਤ ਕਰਨ ਆਉਣ ਕਦੇ ਵਾਸਤੇ ਉਹਨਾਂ ਨੂੰ ਆਇਆਂ ਨੂੰ ਗ੍ਰਿਫਤਾਰ ਨਹੀਂ ਕਰਦੇ, ਉਸੇ ਜਗ੍ਹਾ ਤੇ ਛੱਡ ਕੇ ਆਉਂਦੇ ਨੇ। ਇਹ ਭਗਵੰਤ ਸਰਕਾਰ ਨੇ ਪਹਿਲੀ ਵਾਰ ਕਰਿਆ, ਲੀਡਰਾਂ ਨੂੰ ਗੱਲਬਾਤ ਸੱਦ ਕੇ ਦੂਜੇ ਲੋਕਾਂ ਤੇ ਲਾਠੀ ਚਾਰਜ ਕਰਿਆਗਾ, ਹਰ ਇੱਕ ਥਾਂ ਤੇ ਤਸ਼ੱਦਦ ਉਤਰਿਆ। ਇਹਦਾ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਗਲੀ ਸਰਕਾਰ ਦੀ ਮੈਂ ਠੱਗੀ ਨੰਗੀ ਕਰਦਾ। ਜਿਹੜਾ ਪਸ਼ੂ ਮੰਡੀ ਹੈ, ਪਿਛਲੇ ਸਾਲ ਉਹਦੀ ਚੁਰਾਨਵੇਂ ਚੁਰਾਨਵੇਂ ਕਰੋੜ ਦੀ ਬੋਲੀ ਹੋਈ ਸੀ, ਸਾਰੇ ਠੇਕੇਦਾਰਾਂ ਨੇ ਬੋਲੀ ਸੀ, ਖੁੱਲੀ ਬੋਲੀ ਹੋਈ ਸੀ। ਐਤਕੀ ਕਰ ਲਿਆ ਸਰਕਾਰ ਨੇ ਇੱਕ ਪਾਲਿਸੀ ਬਣਾਤੀ ਵੀ ਜਿਹਦਾ ਤਿੰਨ ਸਾਲ ਦਾ ਤਜਰਬਾ ਹੈ ਉਹੀ ਬੋਲੀ ਦੇਣਗੇ। ਸਿਰਫ ਤਿੰਨ ਬੰਦੇ ਚੁਣੇ ਨੇ ਤੇ ਉਹ ਤਿੰਨ ਬੰਦਿਆਂ ਦੀ ਸਿਕਿਉਰਿਟੀ ਭਰਾਈ ਆ, ਤਿੰਨ ਬੰਦੇ ਹੀ ਬੋਲੀ ਦੇਣਗੇ। ਤੇ ਬੋਲੀ ਤੋੜਨਗੇ ਕਿੱਥੋਂ? ਬਹੱਤਰ ਕਰੋੜ ਤੋਂ। ਦੋ ਬੋਲੀਆਂ ਦੇ ਕੇ ਬੰਦ ਕਰ ਦੇਣਗੇ। ਬਾਈ ਕਰੋੜ ਰੁਪਇਆ ਇੱਥੋਂ ਦੇ ਮੰਤਰੀ, ਇੱਥੋਂ ਦੇ ਅਫਸਰਸ਼ਾਹੀ, ਜਿਹੜਾ ਜਿਹੜਾ ਕਰਨ ਅਰੋੜਾ ਹੈ, ਮਤਲਬ ਉਹਨਾਂ ਦਾ ਮੰਤਰੀ ਹੈਗਾ, ਉਹਨਾਂ ਦੇ ਸਾਰੇ ਬੰਦੇ ਪੈਸੇ ਖਾਣਗੇ। ਉਨੱਤੀ ਤਰੀਕ ਨੂੰ ਮੈਂ ਉਸ ਦਫ਼ਤਰ ਦੇ ਬਾਹਰ ਕੇ ਧਰਨਾ ਦੇਣ ਜਾ ਰਿਹਾਗਾ ਵੀ ਬੋਲੀ ਅਸੀਂ ਉਹ ਠੇਕੇ ਦੇ ਵਿਰੋਧ ਚ ਵੀ ਠੇਕਾ ਨਹੀਂ ਹੋਣਾ ਚਾਹੀਦਾ, ਸਰਕਾਰ ਕੰਮ ਕਰੇ, ਪਰ ਜੇ ਠੇਕਾ ਦੇਣਾ ਵੀ ਹੈ ਦੋ ਤਿੰਨ ਬੰਦਿਆਂ ਨੂੰ ਨਹੀਂ ਦੇਣਾ ਚਾਹੀਦਾ। ਉਹਦਾ ਮਤਲਬ ਜੇ ਕਹਿ ਦਈਏ ਮਤਲਬ ਲੋਕਾਂ ਨੂੰ ਖੁੱਲੀ ਬੋਲੀ ਕਰਨੀ ਚਾਹੀਦੀ, ਉਹਨੂੰ ਸਰਕਾਰ ਨੂੰ ਵੀ ਪੈਸੇ ਆਉਣ ਤੇ ਲੋਕਾਂ ਨੂੰ ਕੰਮ ਮਿਲੇ।
ਇਹਦੇ ਵਿੱਚ ਜਿਹੜਾ ਜਗਰਾਉਂ ਦੇ ਵਿੱਚ ਤੁਸੀਂ ਰੈਲੀ ਦੀ ਗੱਲ ਕੀਤੀ ਆ, ਉਹ ਕਿਹੜੀ ਤਰੀਕ ਨੂੰ ਹੋ ਰਹੀ?
ਉਹ ਅਗਲੇ ਮਹੀਨੇ ਦੀ ਦੋ ਤਰੀਕ ਦੀ, ਉਹ ਇਦੋਂ ਜ਼ਿਆਦਾ ਇਕੱਠ ਹੋਊਗਾ।
ਜਿਹੜਾ ਮੋਰਚਾ ਲੱਗਿਆ ਸੀਗਾ, ਉਹਦੇ 'ਚ ਤੁਹਾਡਾ ਸਮਾਨ, ਟਰਾਲੀਆਂ, ਟਰੈਕਟਰ ਸਾਰੇ ਚੋਰੀ ਹੋ ਗਏ ਸੀ, ਉਹ ਲੱਭ ਗਏ ਜਾਂ ਹਲੇ ਰਹਿੰਦੇ ਨੇ?
ਉਹ ਮੈਂ ਉਸ ਮੋਰਚੇ ਦਾ ਹਿੱਸਾ ਨਹੀਂ ਹੈਗਾ, ਉਹ ਸਾਡੇ ਦੂਜੇ ਸਾਥੀ ਲੜ ਰਹੇ ਸੀਗੇ, ਉਹ ਉਹਨਾਂ ਨੂੰ ਪਤਾ ਵੀ ਸਮਾਨ ਆ ਗਿਆ ਕਿ ਨਹੀਂ ਆਇਆ, ਉਹਨਾਂ ਨੂੰ ਪਤਾ।
ਤੁਹਾਡਾ ਨਾਮ ਕਿਹਦੇ, ਅੱਜ ਕਿਸ ਤਰੀਕੇ ਨਾਲ ਤੁਸੀਂ ਅਜੇ ਧਰਨਾ ਲਗਾਇਆ, ਕੀ ਵਜ੍ਹਾ ਕਾਰਨ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਲੌਂਗੋਵਾਲ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਜੋ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਗਰੂਰ 'ਚ ਇਕੱਠ ਕੀਤਾ ਗਿਆ ਹੈ, ਇਸ ਦਾ ਮਕਸਦ ਹੈ ਕਿ ਜੋ ਪੰਜਾਬ 'ਚ ਲਗਾਤਾਰ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ ਔਰ ਸਿਆਸੀ ਲੋਕਾਂ ਨੇ ਇੱਥੋਂ ਦੇ ਗੁੰਡਾ ਗਰੋਹਾਂ ਨੂੰ ਸ਼ਹਿ ਦਿੱਤੀ ਹੈ ਤੇ ਉਹ ਲੋਕਾਂ ਦੇ ਹੱਕਾਂ 'ਚ ਲੜਨ ਵਾਲੇ ਕਿਸਾਨ ਆਗੂਆਂ, ਮਜ਼ਦੂਰ ਆਗੂਆਂ ਤੇ ਲਗਾਤਾਰ ਹਮਲੇ ਕਰ ਰਹੇ ਨੇ। ਤੇ ਸੰਗਰੂਰ ਜ਼ਿਲ੍ਹੇ 'ਚ ਪਿਛਲੀ ਪੱਚੀ ਅਪ੍ਰੈਲ ਨੂੰ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨਿਰਭੈ ਸਿੰਘ ਖਾਈ ਤੇ ਵਰਿੰਦਰ ਗੋਇਲ, ਜੋ ਸਿੰਚਾਈ ਮੰਤਰੀ ਨੇ, ਉਹਨਾਂ ਦੇ ਪਾਲੇ ਹੋਏ ਗੁੰਡਾ ਗਰੋਹ ਨੇ ਕਾਤਲਾਨਾ ਹਮਲਾ ਕੀਤਾ ਨਿਰਭੈ ਸਿੰਘ ਤੇ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ। ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਹਜੇ ਤੱਕ ਲਹਿਰਾ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਬਲਕਿ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ। ਉਹਨਾਂ ਨਾਲ ਜਿਹੜਾ ਨਰਮ ਵਤੀਰਾ ਅਪਣਾਇਆ ਜਾ ਰਿਹਾ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਦਾ ਇਹ ਪ੍ਰੋਟੈਸਟ ਰੱਖਿਆ ਕਿ ਨਿਰਭੈ ਸਿੰਘ ਤੇ ਕਾਤਲਾਨਾ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਫੌਰੀ ਗ੍ਰਿਫਤਾਰ ਕੀਤਾ ਜਾਵੇ। ਔਰ ਜਿਹੜਾ ਕੇਸ ਹੈ ਲਹਿਰੇ ਥਾਣੇ ਦੇ, ਇਹ ਵੱਸ ਦੀ ਗੱਲ ਨਹੀਂ, ਕਿਉਂਕਿ ਲਹਿਰੇ ਦੇ ਡਿਪਟੀ ਦੇ ਸਾਰੇ ਉਹ ਯਾਰ ਨੇ ਜਿਨ੍ਹਾਂ ਨੇ ਨਿਰਭੈ ਸਿੰਘ ਦੀਆਂ ਲੱਤਾਂ ਤੋੜੀਆਂ ਨੇ, ਤੇ ਇਹ ਕੇਸ ਸੀਆਈ ਸਟਾਫ ਸੰਗਰੂਰ ਨੂੰ ਦਿੱਤਾ ਜਾਵੇ ਤਾਂ ਇਸ ਮਾਮਲੇ 'ਚ ਕੁਝ ਨਾ ਕੋਈ ਇਨਸਾਫ ਮਿਲਣ ਦੀ ਕੋਈ ਆਸ ਬੱਝ ਸਕਦੀ ਹੈ। ਇਸੇ ਤਰ੍ਹਾਂ ਜੋ ਪਿੰਡ ਜੌਨ ਦੇ ਵਿੱਚ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਤੇ ਚੌਕੇ ਹੈ, ਇਸੇ ਤਰ੍ਹਾਂ ਜਗਰਾਉਂ ਦਾ ਪਿੰਡ ਅਖਾੜਾ ਹੈ, ਉੱਥੇ ਸੰਘਰਸ਼ ਕਰ ਰਹੇ ਲੋਕਾਂ ਦੇ ਪੁਲਿਸ ਦਾ ਜ਼ਬਰ ਹੋਇਆ। ਔਰ ਸੰਗਰੂਰ ਦੇ ਵਿੱਚ ਜਿਹੜੇ ਜੀਂਦ ਵਾਲੇ ਰਾਜੇ ਦੀ ਜ਼ਮੀਨ, ਜਿਹੜੀ ਕਿ ਸਰਪਲਸ ਜ਼ਮੀਨ ਹੈ ਸਤਾਰਾਂ ਏਕੜ ਤੋਂ ਉੱਪਰ, ਉਹਨੂੰ ਵੰਡਣ ਦੀ ਬੇਜ਼ਮੀਨੇ ਮਜ਼ਦੂਰ ਮੰਗ ਕਰ ਰਹੇ ਸੀ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨਿਆ। ਇਹਨਾਂ ਮਾਮਲਿਆਂ ਤੇ ਇਨਸਾਫ ਲੈਣ ਦੇ ਲਈ ਅੱਜ ਦਾ ਇਹ ਸੰਘਰਸ਼ ਵਿੱਢਿਆ ਹੈਗਾ। ਔਰ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਕਿ ਜੇ ਇਸੇ ਤਰ੍ਹਾਂ ਲੋਕਾਂ ਤੇ ਜ਼ਬਰ ਕੀਤਾ ਜਾਊਗਾ ਤਾਂ ਲੋਕ ਚੁੱਪ ਕਰਕੇ ਨਹੀਂ ਬੈਠਣਗੇ ਤੇ ਸਰਕਾਰ ਦੇ ਜ਼ਬਰ ਦਾ ਜਵਾਬ ਹੈ ਉਹ ਅਸੀਂ ਦੇਵਾਂਗੇ।